ਕੀ highway ਤੇ ਯਾਤਰਾ ਕਰਦੇ ਸਮੇਂ ਤੁਹਾਨੂੰ ਵੀ ਆਉਂਦੀਆਂ ਨੇ ਮੁਸ਼ਕਲਾਂ? ਹੁਣ highway ਤੇ ਹੀ ਮਿੰਟਾਂ 'ਚ ਮਿਲਣਗੀਆਂ ਤੁਹਾਨੂੰ ਸਾਰੀਆਂ ਸੁਵਿਧਾਵਾਂ। NHAI ਲੱਭ ਲਿਆਇਆ ਤੁਹਾਡੀਆਂ ਮੁਸ਼ਕਲਾਂ ਦਾ ਹੱਲ। ਖਾਣ ਪੀਣ ਤੋਂ ਲੈ ਕੇ ਪੈਟਰੋਲ ਪੰਪ ਤੱਕ ਇੱਕ ਕਲਿੱਕ ਤੇ ਸਾਰੀਆਂ ਸੁਵਿਧਾਵਾਂ ਹੋਣਗੀਆਂ ਉਪਲਬਧ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪ੍ਰੀਤ ਕੌਰ। ਕੀ ਤੁਹਾਨੂੰ ਵੀ ਸਫ਼ਰ ਕਰਦੇ ਸਮੇਂ highway ਤੇ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ? ਤਾਂ ਇਹ ਵੀਡੀਓ ਤੁਹਾਡਾ ਵੀ ਕੰਮ ਆਸਾਨ ਕਰ ਦੇਵੇਗੀ। ਨੈਸ਼ਨਲ highway ਤੇ ਸਫ਼ਰ ਕਰਨ ਸਮੇਂ ਸਾਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਤੁਸੀਂ ਵੀ ਯਾਤਰਾ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਬਹੁਤ ਕੰਮ ਦੀ ਹੈ। ਜੀ ਹਾਂ, National Highways Authority of India ਯਾਨੀ NHAI ਨੇ ਇੱਕ ਮੋਬਾਈਲ ਐਪ ਰਾਜਮਾਰਗ ਯਾਤਰਾ ਲਾਂਚ ਕੀਤੀ ਹੈ, ਜਿਸ 'ਚ ਤੁਹਾਨੂੰ ਹਰ ਉਹ ਸਹੂਲਤ ਮਿਲੇਗੀ ਜਿਸ ਦੀ ਸਫ਼ਰ ਦੌਰਾਨ ਜ਼ਰੂਰਤ ਹੁੰਦੀ ਹੈ। ਖਾਣ ਪੀਣ ਤੋਂ ਲੈ ਕੇ ਪੈਟਰੋਲ ਪੰਪ ਤੱਕ ਦੀ ਸੁਵਿਧਾ ਇੱਕ ਕਲਿੱਕ ਤੇ ਉਪਲਬਧ ਹੋਵੇਗੀ। ਰਾਜਮਾਰਗ ਯਾਤਰਾ ਐਪ ਕਿਵੇਂ ਕੰਮ ਕਰੇਗੀ? ਤੁਸੀਂ Google Play Store ਜਾਂ Apple App Store ਤੋਂ ਰਾਜਮਾਰਗ ਯਾਤਰਾ ਐਪ ਨੂੰ ਡਾਊਨਲੋਡ ਕਰ ਸਕਦੇ ਹੋ। ਇਸ ਐਪ ਤੇ ਤੁਹਾਨੂੰ ਰਾਸ਼ਟਰੀ ਰਾਜਮਾਰਗਾਂ ਤੇ ਸੁਰੱਖਿਅਤ ਯਾਤਰਾ ਨੂੰ ਯਕੀਨੀ ਬਣਾਉਣ ਲਈ ਮੌਸਮ ਦੀ ਜਾਣਕਾਰੀ, ਸਮੇਂ ਸਿਰ ਪ੍ਰਸਾਰਣ ਅਲਰਟ ਅਤੇ ਨਜ਼ਦੀਕੀ ਟੋਲ ਬੂਥ, ਪੈਟਰੋਲ ਪੰਪ, ਹਸਪਤਾਲ, ਰਿਪੇਅਰ ਸੈਂਟਰ, ਰੈਸਟੋਰੈਂਟ ਬਾਰੇ ਜਾਣਕਾਰੀ ਮਿਲੇਗੀ। ਮਿੰਟਾਂ 'ਚ ਹੋਵੇਗਾ ਸ਼ਿਕਾਇਤ ਦਾ ਸਮਾਧਾਨ। ਇਸ ਐਪ ਵਿੱਚ ਉਪਭੋਗਤਾਵਾਂ ਨੂੰ highway ਨਾਲ ਸੰਬੰਧਿਤ ਮੁੱਦਿਆਂ ਦੀ ਰਿਪੋਰਟ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਇਸ ਦੇ ਲਈ ਐਪ ਵਿੱਚ ਇੱਕ ਬਿਲਟ-ਇਨ ਸਿਸਟਮ ਹੈ। ਜੇਕਰ ਤੁਸੀਂ highway ਨਾਲ ਸੰਬੰਧਿਤ ਸਮੱਸਿਆਵਾਂ ਦੀ ਰਿਪੋਰਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅਜਿਹਾ ਆਸਾਨੀ ਨਾਲ ਕਰ ਸਕੋਗੇ ਅਤੇ ਵਧੇਰੇ ਜਾਣਕਾਰੀ ਲਈ ਤੁਸੀਂ ਜੀਓ ਟੈਗ ਕੀਤੇ ਵੀਡੀਓ ਜਾਂ ਫੋਟੋਆਂ ਨੂੰ ਵੀ ਜੋੜ ਸਕਦੇ ਹੋ। ਅਜਿਹਾ ਕਰਨ ਨਾਲ ਸਿਸਟਮ ਆਪਣੇ ਆਪ ਰਿਪੋਰਟ ਕੀਤੀਆਂ ਸ਼ਿਕਾਇਤਾਂ ਨੂੰ ਉੱਚ ਅਧਿਕਾਰੀਆਂ ਨੂੰ ਭੇਜ ਦੇਵੇਗਾ। highway ਯਾਤਰਾ ਐਪ ਵਿੱਚ ਕਈ ਬੈਂਕ ਪੋਰਟਲ ਵੀ ਏਕੀਕ੍ਰਿਤ ਹਨ, ਜਿਸ ਨਾਲ ਗਾਹਕਾਂ ਲਈ ਫਾਸਟੈਗਸ ਨੂੰ ਮੁੜ ਰਿਚਾਰਜ ਕਰਨਾ ਅਤੇ ਫਾਸਟੈਗ ਸੰਬੰਧਿਤ ਵਿੱਤੀ ਸੇਵਾਵਾਂ ਦਾ ਲਾਭ ਲੈਣਾ ਆਸਾਨ ਹੋ ਜਾਂਦਾ ਹੈ। ਸੋ ਇਹ ਐਪ ਤੁਹਾਡਾ ਨੈਸ਼ਨਲ highway ਉੱਪਰ ਸਫ਼ਰ ਕਰਨਾ ਆਸਾਨ ਬਣਾਵੇਗਾ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ scroll punjab ਦੇ ਨਾਲ।